ਕਿਉਂਕਿ ਆਪਣੇ ਇਹ ਪ੍ਰਵਾਨ ਆ, ਇਹ ਆਪਣੇ ਸਿੱਖਾਂ ਦੇ ਵਿੱਚ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਆਪਣੇ ਆਪਾਂ ਸਿੰਘ ਸੱਜਦੇ ਹਾਂ ਤਾਂ ਨਾਲ ਸਿੰਘਣੀ ਨੂੰ ਵੀ ਸ ਸਜਣਾ ਹੀ ਪੈਂਦਾ। ਇਹ ਜ਼ਰੂਰ ਹੋਣਾ ਚਾਹੀਦਾ ਗੁਰਦੁਆਰਿਆਂ 'ਚ, ਜਦ ਕਿ ਬਹੁਤ ਘੱਟ ਆ। ਪਤਾ ਨਹੀਂ ਹੁਣ ਤਾਂ ਸਭ ਦੇ ਆਪਣੇ ਆਪਣੇ ਧੰਦੇ ਬਣਾਏ ਹੋਏ ਨੇ, ਪਰ ਇਹ ਗੱਲ ਵਧੀਆ ਨਹੀਂ ਹੈਗੀ, ਕਿਉਂਕਿ ਆਪਾਂ ਇਤਿਹਾਸ ਸੁਣ ਲੈਂਦੇ ਹਾਂ ਪਰ ਆਪਾਂ ਇਤਿਹਾਸ 'ਤੇ ਅਮਲ ਨਹੀਂ ਕਰਦੇ। ਆਪੋ ਤਾਂ ਆਪ ਦੇ ਵਿੱਚ ਆਪਾਂ ਸਿੱਖੀ ਭੁੱਲਦੇ ਜਾ ਰਹੇ ਹਾਂ। ਜੇ ਕਰਨਾ ਤਾਂ ਪੂਰਾ ਕਰੋ, ਨਹੀਂ ਕੋਈ ਲੋੜ ਨਹੀਂ ਹੈਗੀ ਅੱਧ ਵਿਚਾਲੇ ਕਰਨ ਦੀ ਕੁਛ ਵੀ। ਜੇ ਇੱਕ ਵਾਰ ਧਾਰ ਲਿਆ ਤਾਂ ਮਨ ਦੇ ਵਿੱਚ ਧਾਰ ਲਓ। ਹਾਂਜੀ, ਅੰਮ੍ਰਿਤਧਾਰੀ ਆ, ਬਹੁਤ ਵਧੀਆ ਗੱਲ ਆ। ਸਾਡੇ ਨਾਲ ਇੱਕ ਕਾਲਜ 'ਚ ਕੁੜੀ ਪੜ੍ਹਦੀ ਸੀ, ਉਹਨਾਂ ਦੇ ਹਸਬੈਂਡ ਦੇ ਅੰਮ੍ਰਿਤ ਛਕਿਆ ਹੋਇਆ ਸੀ, ਉਹ ਸਿੱਖਧਾਰੀ ਸੀਗੇ ਅਤੇ ਉਹਨਾਂ ਦੀ ਮੈਰਿਜ ਤੋਂ ਪਹਿਲਾਂ ਉਹਨੂੰ ਵੀ ਅੰਮ੍ਰਿਤ ਛਕਵਾਇਆ। ਮੈਨੂੰ ਬਹੁਤ ਖੁਸ਼ੀ ਹੋਈ ਵੀ ਆਪਾਂ ਉਹੋ ਜਿਹੇ ਜੀਵਨ ਸਾਥੀ ਰੱਖੀਏ, ਆਪਣੇ ਪਰਿਵਾਰ ਨੂੰ ਲੱਭਣਾ ਚਾਹੀਦਾ ਹੈ ਜੋ ਆਪਣੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੇ। ਬਾਕੀ ਸਭ ਦੀ ਆਪਣੀ ਆਪਣੀ ਸਮਝ, ਆਪਾਂ ਕਿਸੇ ਨੂੰ ਨਹੀਂ ਬਦਲ ਸਕਦੇ, ਪਰ ਇਹ ਸਿੱਖ ਮਰਿਆਦਾ ਏ, ਦੋਨੇ ਬਰਾਬਰ ਦੇ ਹੋਣੇ ਚਾਹੀਦੇ ਨੇ। ਆਪਣੇ ਹਸਬੈਂਡ ਵਾਈਫ ਦਾ ਤਾਂ ਮੇਨ ਆਪਣਾ ਕਿਰਦਾਰ ਆ ਕਿ ਆਪਣਾ ਅੰਮ੍ਰਿਤ ਛਕਿਆ ਹੋਣਾ ਚਾਹੀਦਾ। ਥੋੜ੍ਹੀ ਰੇਂਜ ਦੀ ਪ੍ਰੋਬਲਮ ਚੱਲਦੀ, ਉਹਦੇ ਕਰਕੇ ਡਿਸਕਨੈਕਟ ਹੋਈ ਜਾਂਦਾ ਵਾਰ-ਵਾਰ ਫੋਨ। ਮੈਰਿਜ ਤੋਂ ਪਹਿਲਾਂ ਤੁਸੀਂ ਅੰਮ੍ਰਿਤ ਛਕ ਲਿਆ ਸੀ ਅਤੇ ਤੁਹਾਡੀ ਵਾਈਫ ਨੇ ਬਾਅਦ 'ਚ ਛਕਿਆ, ਕੋਈ ਗੱਲ ਨਹੀਂ, ਪਰ ਜਿਸ ਦਿਨ ਤੁਸੀਂ ਤੁਹਾਡੀ ਮੈਰਿਜ ਹੋਈ, ਤੁਸੀਂ ਦੋਏ ਅੰਮ੍ਰਿਤਧਾਰੀ ਸੀ, ਇਹ ਸਭ ਤੋਂ ਵੱਡੀ ਗੱਲ ਆ। ਜਦੋਂ ਆਪਾਂ ਕਹਿੰਦੇ ਹੁੰਦੇ ਹਾਂ ਕੋਈ ਵੀ ਕੰਮ ਕਰਨਾ ਆਪਣੇ ਘਰ ਤੋਂ ਸ਼ੁਰੂਆਤ ਹੁੰਦੀ ਆ, ਅਤੇ ਘਰ ਦੇ ਮੂਹਰਲੇ ਬੰਦਿਆਂ ਜਿਵੇਂ ਚੱਲਣਗੇ ਉੱਦਾਂ ਹੀ ਆਪਾਂ ਪਿੱਛੇ ਚੱਲਦੇ ਹਾਂ। ਸਤੀਸ਼ ਭਈਆ ਨਮਸਤੇ, ਕੈਸੇ ਹੋ ਆਪ? Thank you so much, ਆਪ ਦਿੱਲੀ ਤੋਂ ਮੇਰੇ ਸਪੋਰਟ ਲਈ ਆਏ, ਮੈਨੂੰ ਬਹੁਤ ਖੁਸ਼ੀ ਆ। ਮੌਸਮ ਕੀ ਕਹਿੰਦਾ ਹੁਣ ਤੁਹਾਨੂੰ ਦਿੱਲੀ ਦਾ? ਆਪਣੇ ਖੰਨੇ ਏਰੀਏ ਦਾ ਮੌਸਮ ਵਿੱਚ ਥੋੜ੍ਹਾ ਮਿਕਸ ਹੈ। ਕਹਿੰਦੇ ਹੁੰਦੇ ਨੇ ਭਾਦੋ ਦੇ ਛਰਾਟੇ ਪਤਾ ਨਹੀਂ ਕਿੱਥੇ ਕਿੱਥੇ ਪੈਂਦੇ ਨੇ, ਮਤਲਬ ਉਹ ਇੱਕੋ ਜਗ੍ਹਾ ਇਕੱਠਾ ਮੀਂਹ ਨਹੀਂ ਪੈਂਦਾ, ਪਰ ਇਸ ਵਾਰ ਤਾਂ ਪੰਜਾਬ ਦੇ ਵਿੱਚ ਸਾਰੇ ਕਿਤੇ ਲਗਾਤਾਰ ਮੀਂਹ ਇਕੱਠਾ ਹੀ ਪੈਂਦਾ। ਅੱਜ ਬਾਈਕ ਲੈਣ ਜਾਣਾ ਨਵਾਂ, ਵੈਰੀ ਗੁੱਡ, ਬਹੁਤ ਵਧੀਆ ਗੱਲ ਆ। ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਮੋਟਰਸਾਈਕਲ ਦੀਆਂ। ਕੋਈ ਘਰ ਦੇ ਵਿੱਚ ਕੋਈ ਚੀਜ਼ ਆਉਂਦੀ ਆ ਅਤੇ ਉਹਦੇ ਲਈ ਆਪਾਂ ਅਰਦਾਸ ਕਰਦੇ ਹਾਂ, ਵਾਹਿਗੁਰੂ ਅਰਦਾਸ ਨੂੰ ਪੂਰੀ ਕਰਦਾ। ਹਾਂਜੀ ਭਈਆ, ਮਾਤਾ ਜੀ ਠੀਕ ਨੇ ਆ। ਮਾਤਾ ਜੀ ਦਾ ਸ਼ੂਗਰ ਘਟਣ ਲੱਗ ਗਿਆ ਸੀਗਾ, ਹੁਣ ਠੀਕ ਆ। ਜਦ ਤੋਂ ਗੁੜ ਖਾਂਦੇ ਨੇ, ਗੁੜ ਦੇ ਨਾਲ ਉਹਨਾਂ ਨੂੰ ਬਹੁਤ ਫਰਕ ਪਿਆ।
ਬਾਕੀ ਕਹਿੰਦੇ ਹੁੰਦੇ ਆ, ਜਦੋਂ ਆਪਾਂ ਜਨਮ ਲੈਂਦੇ ਹਾਂ, ਆਪਾਂ ਨੂੰ ਜਵਾਨੀ ਦੀ ਆਸ ਹੁੰਦੀ ਆ। ਜਵਾਨੀ ਤੋਂ ਬਾਅਦ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਬੁਢਾਪੇ ਤੱਕ ਜਿਉਂਦੇ ਰਹਾਂਗੇ। ਬੁਢਾਪੇ ਤੋਂ ਬਾਅਦ ਕੋਈ ਸਟੇਜ ਨਹੀਂ ਹੁੰਦੀ ਹੈਗੀ। ਇਸ ਕਰਕੇ ਹੈ ਨਾ, ਬਸ ਉਦੋਂ ਇੱਕ ਸਬਰ ਹੋ ਜਾਂਦਾ ਹੈ ਕਿ ਜਾਣਾ ਤਾਂ ਜਾਣਾ ਹੀ ਆ। ਹਾਂਜੀ, ਸਤੀਸ਼ ਭਈਆ ਦਾ ਇਹਨਾਂ ਦਾ ਚੈਨਲ ਆ, ਬਹੁਤ ਵਧੀਆ ਟਰੀਟਮੈਂਟ ਕਰਦੇ ਨੇ, ਆਲ ਬਾਡੀ ਟਰੀਟਮੈਂਟ ਹੁੰਦਾ ਇਹਨਾਂ ਦੇ ਕੋਲ। ਤੁਸੀਂ ਇਹਨਾਂ ਦੇ I D ਨੂੰ ਜ਼ਰੂਰ ਜ਼ਰੂਰ ਜੁਆਇਨ ਕਰੋ। ਇਹ ਦਿੱਲੀ ਤੋਂ ਹੈਗੇ ਨੇ, ਬਹੁਤ ਵਧੀਆ, ਇਹ ਬਿਨਾਂ ਕਿਸੇ ਲਾਲਚ ਤੋਂ ਲੋਕਾਂ ਦੀ ਮਦਦ ਕਰਦੇ ਨੇ ਔਰ ਸਭ ਦਾ ਭਲਾ ਕਰਦੇ ਨੇ। ਤੁਸੀਂ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸੱਚੇ ਦਰਬਾਰ ਕੀ ਜੈ। ਆਯੁਰਵੈਦਿਕ ਟਰੀਟਮੈਂਟ ਚੱਲਦਾ ਇਹਨਾਂ ਦਾ, ਤੁਸੀਂ ਜ਼ਰੂਰ ਜਾ ਕੇ ਦੇਖੋ ਜੀ। ਹੋਰ ਸੁਣਾਓ? ਆਪਣੇ ਨਾਲ ਪੰਦਰਾਂ ਜਾਣੇ ਐਡ ਨੇ, ਪਰ ਕੋਈ ਲਾਈਕ ਨਹੀਂ ਕਰ ਰਿਹਾ ਅਤੇ ਨੀਚੇ ਆ ਕੇ ਕਮੈਂਟ ਨਹੀਂ ਕਰ ਰਿਹਾ। ਪਲੀਜ਼ ਨੀਚੇ ਆ ਕੇ ਕਮੈਂਟ ਕਰੋ। ਓਕੇ, ਤੁਸੀਂ ਜਾ ਰਹੇ ਹੋ, ਕੋਈ ਗੱਲ ਨਹੀਂ, ਬਹੁਤ ਵਧੀਆ, ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ। ਔਰ ਭਈਆ ਆਯੁਰਵੈਦਿਕ ਟਰੀਟਮੈਂਟ ਸਿਖਾਉਂਦੇ ਵੀ ਨੇ, ਜਿਨ੍ਹਾਂ ਨੂੰ ਆਪਣੇ ਘਰ ਵਿੱਚ ਬੈਠ ਕੇ ਇਲਾਜ ਕਰਵਾਉਣਾ, ਇਹਨਾਂ ਕੋਲ ਬਹੁਤ ਸਾਰੀਆਂ ਬਿਮਾਰੀਆਂ ਦੇ ਇਲਾਜ ਨੇ। ਤੁਸੀਂ ਇਹਨਾਂ ਦੇ ਚੈਨਲ 'ਤੇ ਜਾ ਸਕਦੇ ਹੋ ਔਰ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।